Jaswinder Brar, ਜਿਸ ਨੂੰ ਲੋਕਾਂ ਨੇ ਭੁੱਲਣਾ ਸ਼ੁਰੂ ਕਰ ਦਿੱਤਾ ਸੀ ਤੇ ਸਿੱਧੂ ਦੇ ਬੰਬੀਹਾ ਬੋਲੇ ਗਾਣੇ ਤੋਂ ਬਾਅਦ ਇੱਕ ਵਾਰ ਫਿਰ ਇੰਡਸਟਰੀ ਦੇ ਵਿੱਚ Jaswinder Brar ਦਾ ਕਮਬੈਕ ਹੋਇਆ ਸੀ, ਪਰ ਅੱਜ ਉਹੀ ਕਮਬੈਕ Jaswinder Brar ਲਈ ਇੱਕ ਵੱਡਾ ਵੱਡਾ ਚਿੰਤਾ ਤੇ ਡਿਪਰੈਸ਼ਨ ਦਾ ਵਿਸ਼ਾ ਬਣਿਆ ਹੋਇਆ ਹੈ। ਤੇ ਇਸ ਮੁੱਦੇ ਤੇ Karan Aujla ਵੀ Jaswinder Brar ਨੂੰ ਸਪੋਰਟ ਕਰਦੇ ਨਜ਼ਰ ਆਏ ਨੇ ਤੇ ਨਾਲ ਹੀ ਔਜਲਾ ਨੇ Jaswinder Brar ਨੂੰ ਹੌਸਲਾ ਵੀ ਦਿੱਤਾ ਹੈ, ਕਿਉਂਕਿ ਆਏ ਦਿਨ ਹੀ ਸੋਸ਼ਲ ਮੀਡੀਆ ਤੇ Jaswinder Brar ਦੀਆਂ ਕੁਝ ਐਦਾਂ ਦੀਆਂ ਵੀਡੀਓਜ਼ ਵਾਇਰਲ ਕਰੀਆਂ ਜਾਂਦੀਆਂ ਨੇ, ਜਿਨ੍ਹਾਂ ਕਰਕੇ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਸ਼ਰਮਿੰਦਾ ਹੋਣਾ ਪੈਂਦਾ ਤੇ ਲੋਕਾਂ ਵੱਲੋਂ Jaswinder Brar ਦੇ ਲਾਈਵ ਸ਼ੋਅ ਦੀਆਂ ਕਲਿੱਪਾਂ ਨੂੰ ਚੁੱਕ ਕੇ ਮਜ਼ਾਕੀਆ ਤਰੀਕੇ ਦੇ ਨਾਲ ਉਹਨਾਂ ਦੀਆਂ ਹੀਕਾਂ ਨੂੰ ਵੀ ਟਰੋਲ ਕੀਤਾ ਜਾਂਦਾ। ਤੇ ਇਸੇ ਮੁੱਦੇ ਤੇ ਉਹਨਾਂ ਵੱਲੋਂ ਬੀਤੇ ਕੱਲ੍ਹ ਇੱਕ ਪੋਡਕਾਸਟ ਵੀ ਕੀਤਾ ਗਿਆ ਹੈ ਤੇ ਨਾਲ ਹੀ Jaswinder Brar ਦੇ ਹੱਕ ਦੇ ਵਿੱਚ Karan Aujla ਨੇ ਵੀ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਪੋਸਟ ਸ਼ੇਅਰ ਕਰਦਿਆਂ ਲਿਖਿਆ ਹੈ ਕਿ ਕਿਸੇ ਵੀ ਪੁਰਾਣੇ ਆਰਟਿਸਟ ਦਾ ਮਜ਼ਾਕ ਬਣਾਉਣਾ ਕੋਈ ਚੰਗੀ ਗੱਲ ਨਹੀਂ ਆ। ਉਹਨਾਂ ਦੀ ਸਟਰਗਲ ਅਤੇ ਸਾਡੇ ਸਟਰਗਲ ਦੇ ਵਿੱਚ ਬੜਾ ਜ਼ਿਆਦਾ ਫਰਕ ਹੈ ਤੇ ਉਹ ਇੱਕ ਹਾਰਡ ਸਟਰਗਲ ਦੇ ਵਿੱਚੋਂ ਗੁਜ਼ਰੇ ਨੇ ਤੇ ਅੱਜ ਦੇ ਟਾਈਮ ਕਿਸੇ ਆਰਟਿਸਟ ਨੂੰ ਜੇਕਰ ਸਪੋਰਟ ਨਹੀਂ ਕਰ ਸਕਦੇ ਤਾਂ ਇਸ ਤਰੀਕੇ ਦੇ ਨਾਲ ਡਿਸਰਿਸਪੈਕਟ ਵੀ ਨਾ ਕਰੋ। ਸੋ ਜੇਕਰ ਤੁਸੀਂ ਵੀ ਔਜਲੇ ਦੀਆਂ ਗੱਲਾਂ ਨਾਲ ਸਹਿਮਤ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ।